ਜਿਹੜਾ ਕੰਮ ਸਾਰੇ ਨਾਂਹ ਕਰ ਦਿੰਦੇ ਨਾ ਕਿ ਇਹ ਨਹੀਂ ਹੋ ਸਕਦਾ ਕੁਝ ਵੀ, ਉਹ ਸਾਰੇ ਕੰਮ ਇੱਥੇ ਆ ਕੇ ਬਣ ਜਾਂਦੇ ਜੇ। ਮੈਨੂੰ ਅੱਜ ਵੀ ਯਾਦ ਹੈ, ਇੱਕ ਐਸਾ ਸਮਾਂ ਸੀ ਜਦੋਂ ਮੇਰੇ ਆਪਣਿਆਂ ਨੇ ਹੀ ਇੰਨੀ ਗੱਲ ਕਹਿ ਦਿੱਤੀ ਸੀ ਕਿ ਇਹਦਾ ਹੁਣ ਕੁਝ ਨਹੀਂ ਬਣਨਾ, ਇਹ ਸਾਰੀ ਇਹਦੀ ਓ ਗਲਤੀ ਹੈ। ਠੀਕ ਹੈ, ਸਮਾਂ ਆਂਦਾ ਕਈ ਵਾਰ, ਤੇ ਕੋਈ ਐ ਨਹੀਂ ਸਮਝਦਾ ਕਿ ਠੀਕ ਹੈ, ਸਮਾਂ ਹੀ ਹੈ, ਬਦਲ ਜਾਏਗਾ। ਸਾਰੇ ਤੁਹਾਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਕਿ ਇਹਦੀਆਂ ਕਮੀਆਂ, ਇਹਦੀ ਗਲਤੀ ਹੈ। ਇੱਕ ਤਾਂ ਬੰਦਾ ਵੈਸੇ ਹੀ ਅੰਦਰੋਂ ਬੜਾ ਪਰੇਸ਼ਾਨ ਹੁੰਦਾ, ਉੱਤੋਂ ਤਾਨੇ ਮਿਹਣੇ ਦੇ ਕੇ ਹੀ ਉਹ ਬੰਦੇ ਦਾ ਜੀਣਾ ਔਖਾ ਕਰ ਦਿੰਦੀ ਦੁਨੀਆ। ਸੋ ਮੇਰੇ ਆਪਣੇ ਹੀ ਸੀ ਕੁਛ ਜਿਹੜੇ ਮੈਨੂੰ ਕਹਿੰਦੇ ਸੀ ਕੁਛ ਨਹੀਂ ਬਣਨਾ ਇਹਦਾ, ਪਰ ਮੈਂ ਕਹਿੰਦਾ ਮੈਨੂੰ ਬਾਬਾ ਜੀ ਤੇ ਇੰਨਾ ਭਰੋਸਾ ਸੀ ਨਾ, ਮੇਰੀ ਮਾਂ ਨੇ ਇਹੋ ਹੀ ਕਿਹਾ ਸੀ, ਤੇਰੀ ਬਾਂਹ ਫੜਾਈ ਬਾਬਾ ਜੀ ਨੂੰ ਮੈਂ, ਤੈਨੂੰ ਕੁਛ ਨਹੀਂ ਹੋਣ ਦਿੰਦੇ ਉਹ। ਤੇ ਗੱਲ ਵੀ ਪੂਰੀ ਸੱਚੀ ਸੀ। ਅੱਜ ਇੰਨੀ ਕਿਰਪਾ ਮਾਲਕ ਦੀ, ਉਹ ਵੀ ਸਮਾਂ ਮਾਲਕ ਨੇ ਕੱਢਿਆ ਤੇ ਮਿਹਨਤ ਦੀ ਰੋਟੀ ਕਮਾ ਕੇ ਖਾ ਰਹੇ ਆ। ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖੋਗੇ, ਗੁਰੂ ਬਹੁਤ ਵੱਡੀ ਸ਼ਕਤੀ ਹੈ। ਦੁਨੀਆ ਤੁਹਾਨੂੰ ਗੱਲਾਂ ਸੁਣਾ ਸਕਦੀ, ਤੇਰੇ ਵੱਸ ਦਾ ਕੱਖ ਨਹੀਂ ਹੈਗਾ, ਤੂੰ ਪਿੱਛੇ ਹੀ ਰਹਿਣਾ, ਤੂੰ ਇਹ ਹੈ, ਉਹ ਹੈ, ਪਰ ਤੁਸੀਂ ਕਦੇ ਦਿਲ ਤੇ ਨਹੀਂ ਲਾਣੀ ਗੱਲ। ਇੱਕੋ ਹੀ ਗੱਲ ਦਿਲ 'ਚ ਕਹਿਣੀ ਹੈ, ਸਮਾਂ ਹੈਗਾ ਸਿਰਫ, ਸਭ ਤੇ ਆਂਦਾ ਔਖਾ ਸਮਾਂ। ਉਹਨੇ ਬਹੁਤ ਵਧੀਆ ਸੋਚਿਆ ਮੇਰੇ ਲਈ। ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡੀ ਮਿਹਨਤ 'ਚ ਕਮੀ ਨਹੀਂ ਨਾ ਹੈਗੀ, ਤੁਹਾਡਾ ਦਿਲ ਸਾਫ਼ ਹੈ, ਕਿਸੇ ਦਾ ਮਾੜਾ ਨਹੀਂ ਕਰਦੇ ਕਦੇ, ਤੁਹਾਡੇ ਮਨ 'ਚ ਪਿਆਰ ਆ, ਹਮਦਰਦੀ ਹੈ ਸਾਰਿਆਂ ਲਈ। ਤੇ ਇੱਕ ਗੱਲ ਯਾਦ ਰੱਖਣਾ, ਪਰਮਾਤਮਾ ਤੁਹਾਡਾ ਮਾੜਾ ਨਹੀਂ ਕਰ ਸਕਦਾ ਕਦੇ ਵੀ। ਉਹ ਬੈਠਾ ਤੁਹਾਡੇ ਲਈ, ਸਭ ਕੁਝ ਕਰਕੇ ਦਿਖਾਏਗਾ ਤੁਹਾਡੇ ਲਈ।